ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸਭ ਤੋਂ ਪਹਿਲਾਂ ਉਹ ਸਾਰੇ ਸਟੂਡੈਂਟਸ ਨੂੰ ਜਿਹੜਿਆਂ ਦੇ ਹੁਣ ਰਿਜ਼ਲਟ ਆਏ ਆ, ਵਧੀਆ ਨੰਬਰਾਂ ਨਾਲ ਪਾਸ ਹੋਏ ਆ, ਬਹੁਤ ਬਹੁਤ ਮੁਬਾਰਕਾਂ। ਤੇ ਯੈਸ, ਉਹ ਸਾਰੇ ਸਟੂਡੈਂਟ ਜੇ Canada ਜਾਣਾ ਚਾਹੁੰਦੇ ਆ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਹੁਣ ਚਾਹੇ ਅਗਲੇ ਵਾਲੇ ਇਨਟੇਕਸ ਦੇ ਵਿੱਚ, ਸੋ ਇਹ ਵੀਡੀਓ ਜਰੂਰ ਦੇਖਿਓ, ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਕਿਸੇ ਬੱਚੇ ਦੀ ਜ਼ਿੰਦਗੀ ਬਦਲ ਦੇਵੇ, ਕਿਉਂਕਿ ਹੁਣ ਜਦੋਂ ਬੱਚਾ ਪਲੱਸ 2 ਪਾਸ ਆਊਟ ਕਰ ਜਾਂਦਾ ਨਾ, ਉਹਦੇ ਕੋਲ ਚਾਰ ਆਪਸ਼ਨਸ ਹੁੰਦੀਆਂ, ਚਾਰ ਆਪਸ਼ਨ ਚ ਉਹਨੇ ਚੂਜ਼ ਕਰਨੀ ਹੁੰਦੀ ਆ। ਸੋ ਉਹੀ ਜਿਹੜੀਆਂ ਆਪਸ਼ਨਸ ਜਿਹੜੀਆਂ ਹੈਗੀਆਂ ਨਾ, ਚਾਰ ਰਾਹ ਡਿਸਾਈਡ ਕਰਦੇ ਆ ਕਿ ਬੱਚਾ ਜਿਹੜਾ ਹੁਣ ਕਿੱਦਾਂ ਉਹਦਾ ਆਉਣ ਵਾਲਾ ਫਿਊਚਰ, ਉਹਦਾ ਆਉਣ ਵਾਲਾ ਕੱਲ੍ਹ ਕਿੱਦਾਂ ਹੋਊਗਾ, ਜਿਹੜੇ ਉਹਨੇ ਆਪਣੇ ਮਨ ਦੇ ਵਿੱਚ ਜਿਹੜੇ ਸੁਪਨੇ ਜਿਹੜੇ ਕਿ ਜਤਾਏ ਹੋਏ ਆ, ਕਿੱਦਾਂ ਉਹਦੇ ਪੂਰੇ ਹੋਣਗੇ। ਸੋ ਹਮੇਸ਼ਾ ਗੱਲ ਕੀਤੀ ਜਾਂਦੀ ਆ ਜੀ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਗਰੰਟੀ ਨਾਲ ਵੀਜ਼ਾ, 100% ਵੀਜ਼ਾ, ਇਹੀ ਚੀਜ਼ਾਂ ਵਾ। ਤੇ ਕਿਤੇ ਨਾ ਕਿਤੇ ਸੱਚਾਈ ਆ, ਗਾਹਕ ਹੋਰ ਕੁਝ ਸੁਣਨਾ ਵੀ ਨਹੀਂ ਚਾਹੁੰਦਾ, ਪਰ ਜਦੋਂ ਤੱਕ ਗਾਹਕ ਨੂੰ ਪਤਾ ਲੱਗਦਾ, Canada ਪਹੁੰਚਦਾ, ਉਦੋਂ ਤੱਕ ਬੜਾ ਲੇਟ ਹੋ ਜਾਂਦਾ। ਬਟ ਅੱਜ ਮੈਂ ਤੁਹਾਡੇ ਨਾਲ ਜਿਹੜੀ ਮੈਂ ਹਮੇਸ਼ਾ ਆਪਣੀਆਂ ਵੀਡੀਓ 'ਚ ਗੱਲਾਂ ਕਰਦਾ ਹੁੰਦਾ ਨਾ ਕਰੀਅਰ ਕਾਉਂਸਲਿੰਗ ਦੀ, ਕਿ ਜਰੂਰ ਆਪਣੇ ਡਾਊਟ ਕਲੀਅਰ ਕਰੋ, then ਜਿਹੜੀ ਆਪਣੀ ਕਿਸਮਤ ਸਾਡੇ ਹੱਥਾਂ 'ਚ ਦੋ, ਪਿਨਾਕਲ ਦੇ ਹੱਥਾਂ 'ਚ ਦੋ। ਸੋ ਅੱਜ ਮੈਂ ਟਿਪ ਦੇਣੇ, ਚਾਰ ਰਾਹ ਦੇਣੇ ਆ ਪਲੱਸ 2 ਵਾਲੇ ਬੱਚਿਆਂ ਨੂੰ। ਪਹਿਲਾ ਜਿਹੜਾ ਆਪਸ਼ਨ ਜਿਹੜੀ ਹੁੰਦੀ ਹੈ ਨਾ, ਜੇ ਬੱਚਾ ਜਦੋਂ ਪਲੱਸ 2 ਕਰ ਲੈਂਦਾ, ਉਹਦੇ ਕੋਲ ਚਾਰ ਆਪਸ਼ਨਸ ਹੁੰਦੀਆਂ ਚੁਣਨ ਵਾਸਤੇ ਜੇ ਉਹ ਬਾਹਰ ਪੜ੍ਹਨ ਜਾਣਾ। ਕਿਹੜੀਆਂ ਹੁੰਦੀਆਂ? ਪਹਿਲਾ ਸਰਟੀਫਿਕੇਟ ਕੋਰਸ, ਜਿਹੜਾ ਕਿ 1 ਸਾਲ ਵਾਸਤੇ ਹੁੰਦਾ, ਜਿਹਨੂੰ ਆਪਾਂ ਟੈਕਨੀਕਲ ਕੋਰਸਸ ਵੀ ਕਹਿੰਦੇ ਆ। ਦੂਜਾ ਹੁੰਦਾ ਡਿਪਲੋਮਾ, ਜਿਹੜੀ ਮੋਸਟਲੀ ਕੋਰਸਸ ਬੱਚੇ, ਮੈਂ ਤਾਂ ਕਹੂੰਗਾ 80 ਤੋਂ 90% ਜਿਹੜੇ ਬੱਚੇ ਇਹ ਚੂਜ਼ ਕਰਕੇ ਜਾਂਦੇ ਆ, 2 ਸਾਲ ਦੇ ਜਿਹੜੇ ਕਿ ਕੋਰਸ ਹੁੰਦੇ ਆ। ਤੀਜੀ ਬੱਚੇ ਕੋਲ ਜਿਹੜਾ ਤੀਸਰਾ ਰਾਹ ਹੁੰਦਾ, ਤੀਜੀ ਆਪਸ਼ਨ ਕੀ ਹੁੰਦਾ? ਐਡਵਾਂਸ ਡਿਪਲੋਮਾ ਹੁੰਦਾ ਕਿ ਜਿੱਥੇ ਬੱਚਾ 3 ਸਾਲ 'ਚ ਜਿਹੜਾ ਕਿ ਪੜ੍ਹ ਸਕਦਾ। ਤੇ ਚੌਥੀ ਆਪਸ਼ਨ ਹੁੰਦੀ ਆ ਡਿਗਰੀ। ਬਹੁਤ ਸਾਰੇ ਬੱਚੇ ਜਿਹੜੇ ਕਹਿੰਦੇ ਆ ਕਿ ਨਹੀਂ ਜੀ, PR ਲੈਣੀ ਆ ਆਪਾਂ ਤਾਂ Work Permit ਲੈਣਾ, 3 ਸਾਲ ਦਾ Work Permit 2 ਸਾਲ ਦੀ ਜੇ ਪੜ੍ਹਾਈ ਪੜ੍ਹ ਕੇ ਮਿਲਦਾ, ਮੈਂ ਕਿਉਂ ਲਾਵਾਂ 3 ਸਾਲ ਦੀ ਪੜ੍ਹਾਈ, ਐਡਵਾਂਸ ਡਿਪਲੋਮਾ ਕਰਾਂ, ਮੈਂ ਕਿਉਂ ਕਰਾਂ 4 ਸਾਲ ਦੀ ਜਿਹੜੀ ਕਿ ਪੜ੍ਹਾਈ ਆ, ਸੋ ਆਪਾਂ ਤਾਂ ਸੈਟਲ ਹੋਣਾ। ਸੋ Canada 'ਚ ਨਾ ਇੱਕ ਜਿਹੜੀ ਮੈਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਸਾਂਝੀ ਕੀਤਾ ਸੀ, ਜੋ ਅੱਜ ਦੀ ਡੇਟ ਇੰਸਟਾ ਵਲੌਗਰ ਜਿਹੜੀਆਂ ਕਿ ਅਲੱਗ-ਅਲੱਗ ਵੀਡੀਓਜ਼ ਆ ਰਹੀਆਂ ਨਾ ਬੇਟਾ, ਸਾਰੀਆਂ ਬੰਦ ਹੋ ਜਾਣੀਆਂ ਜੇ ਤੁਸੀਂ ਸਮਾਰਟਲੀ ਇੰਡੀਆ ਤੋਂ ਡਿਸੀਜਨ ਲੈਣੇ ਸ਼ੁਰੂ ਕਰਤੇ। ਸੋ ਮੇਰਾ ਤਾਂ ਨਾ ਜਦੋਂ ਬੱਚਾ ਮੈਨੂੰ ਪੁੱਛੇ ਮੈਂ ਹੁਣ ਕੀ ਕਰਾਂ, ਮੈਂ ਤਾਂ ਉਹਨੂੰ ਬੱਚੇ ਨੂੰ ਕਹਿੰਦਾ ਹੁੰਦਾ, ਮੇਰਾ ਵੀਰ, ਪਹਿਲੋਂ ਮੈਨੂੰ ਇੱਕ ਗੱਲ ਦੱਸ, ਮੈਂ ਡਿਗਰੀ ਕੀਤੀ ਆ, ਤੇਰੇ ਫਾਦਰ ਨੇ ਜਿਹੜੇ ਤੇਰੇ ਨਾਲ ਆ, ਜਿਹੜੇ ਤੇਰੇ ਦੁੱਖ ਸੁੱਖ ਦੇ ਨਾਲ ਖੜੇ ਆ, ਲੱਖਾਂ ਰੁਪਇਆ ਤੇਰੇ ਤੇ ਲਾਏ, ਉਹਨਾਂ ਨੇ ਡਿਪਲੋਮਾ ਕੀਤਾ, ਕਿਹਨੂੰ ਕੰਮ ਤੇ ਰੱਖੇਂਗਾ? ਤੇ ਬੱਚੇ ਦਾ ਵਿਦਇਨ ਫਿਊ ਸੈਕਿੰਡ ਆਨਸਰ ਹੁੰਦਾ, ਸਰ ਡਿਗਰੀ, ਡਿਗਰੀ ਤੇ ਮੈਂ ਤਾਂ ਲਊਂਗਾ। ਸੋ ਮੀਨਸ ਮੈਂ ਤਾਂ ਅੱਗੇ ਉਹਨੂੰ ਬੱਚੇ ਨੂੰ ਕਹਿੰਦਾ, ਦੇਖ ਬੇਟਾ, ਪੜ੍ਹਾਈ 'ਚ ਕਿੰਨੀ ਤਾਕਤ ਹੈ, ਤੂੰ ਆਪਣੇ ਫਾਦਰ ਨੂੰ ਹੁਣੀ ਨਾਲ ਹੀ ਛੱਡਤਾ। ਪਹਿਲੀ ਪਹਿਲ ਤੂੰ ਕਿਹਨੂੰ ਦਿੱਤੀ? ਮੈਨੂੰ। ਮੈਨੂੰ ਕਿਉਂ ਦਿੱਤੀ? ਮੈਂ ਡਿਗਰੀ ਕੀਤੀ ਆ। ਬਟ ਨਾਲ ਦੀ ਨਾਲ ਇਹ ਵੀ ਦੱਸ ਦੇਵਾਂ, ਕਹਿਣਾ ਬਹੁਤ ਸੌਖਾ, ਕਹਿੰਦੇ ਨਾ ਜ਼ਿੰਦਗੀ 'ਚ ਸਭ ਤੋਂ ਸੌਖਾ ਕੰਮ ਆ ਸਲਾਹ ਦੇਣੀ, ਜੋ ਕਿ ਮੈਂ ਦੇ ਰਿਹਾ ਕਿ ਡਿਗਰੀਆਂ ਕਰ ਲਓ, ਪਰ ਫੀਸ ਕੌਣ ਦਊਗਾ? 4 ਸਾਲ ਦੀ ਪੜ੍ਹਾਈ, 2 ਸਾਲ ਦੀ ਪੜ੍ਹਾਈ ਦੀ ਫੀਸ ਤਾਂ ਮਸੀਂ ਨਿਕਲਣੀ, ਉੱਪਰੋਂ GIC ਇੰਨੀ ਡਬਲ ਹੋਊ, ਕਿੱਥੋਂ ਖਰਚਾ ਕੱਢਾਂਗੇ, ਕੀ ਗੱਲਾਂ ਕਰ ਰਿਹਾ। ਬਟ ਮੈਂ ਇਹੋ ਗੱਲਾਂ ਕਰ ਰਿਹਾ ਜਿਹੜੀਆਂ ਤੁਹਾਡੀਆਂ ਲੌਂਗ ਟਰਮ 'ਚ ਕੰਮ ਆਉਣਗੀਆਂ। ਯੈਸ, ਔਖੇ ਸੌਖੇ ਹੋ ਕੇ ਵੀ ਮੈਂ ਤਾਂ ਕਹੂੰਗਾ ਡਿਗਰੀ ਤੁਹਾਡਾ ਗੋਲ ਜ਼ਰੂਰ ਚਾਹੀਦਾ, ਚਾਹੇ ਪਹਿਲੇ ਦਿਨੋਂ ਤੁਸੀਂ ਨਾ ਡਿਗਰੀ ਕਰੋ, ਤਾਂ ਕਿ ਫਾਇਦਾ ਹੋਊਗਾ। ਭੀੜ ਤੋਂ ਜਿਹੜਾ ਤੁਸੀਂ ਜਿਹੜਾ ਕਿ ਅਲੱਗ ਤਾਂ ਦਾ ਤਾਂ ਹੀ ਇੱਕੋ ਚੀਜ਼ ਤੁਹਾਨੂੰ ਕਰੂਗੀ ਤੁਹਾਡੀ ਪੜ੍ਹਾਈ। ਇਹਦੇ 'ਚ ਮੈਂ ਹੋਰ ਆਪਸ਼ਨ ਦੇ ਦਿੰਦਾ, ਕਈ Canada 'ਚ ਕੋਰਸਸ ਨਾ ਇਹ ਵੀ ਹੈਗੇ ਜਿਹਦੇ ਕ੍ਰੈਡਿਟ ਨਾ ਟਰਾਂਸਫਰੇਬਲ ਆ। ਕ੍ਰੈਡਿਟ ਜਿਹੜੇ ਕਿ 100% ਉਹ ਵੈਲਿਊ ਕੀਤੀ ਜਾਂਦੀ। ਕ੍ਰੈਡਿਟ ਕੀ ਹੁੰਦੀ ਆ? ਜਿੰਨੀ ਮੈਂ ਪੜ੍ਹਾਈ ਕੀਤੀ ਉਹਦੀ ਵੈਲਿਊ। ਮੀਨਸ ਜੇ ਅੱਜ ਮੈਂ 2 ਸਾਲ ਪੜ੍ਹ ਲੈਂਦਾ, ਜੇ ਮੈਨੂੰ ਕਦੇ ਦੁਬਾਰਾ ਕਦੀ ਲਾਈਫ 'ਚ ਮੌਕਾ ਮਿਲੇ ਕਿ ਮੈਂ ਪੜ੍ਹਨਾ ਚਾਹੁੰਦਾ ਵਾਂ, ਤਾਂ ਮੇਰੀ ਪਹਿਲੀ ਪੜ੍ਹਾਈ ਵੇਸਟ ਨਾ ਹੋਵੇ। ਸੋ ਉੱਤੇ ਵੀ ਜਿਹੜਾ ਕਿ ਸੋਚ ਸਮਝ ਕੇ ਵਿਚਾਰ ਕਰਨਾ, ਉਹ ਪੜ੍ਹਾਈ ਲਓ। ਇਸ ਵੇਲੇ ਮੈਂ ਤੁਹਾਨੂੰ ਚੀਜ਼ਾਂ ਕਹਿਣਾ ਚਾਹੂੰਗਾ। ਨਾਲ ਦੀ ਨਾਲ ਜਦੋਂ ਇਸ ਵੇਲੇ PR ਲੈਣੀ ਆ, ਜੋ ਸਾਰੇ ਬੱਚੇ ਬੜੇ ਤੰਗ ਆ ਜਿਹੜੇ ਪਿਛਲੇ ਸਮਿਆਂ 'ਚ ਗਏ ਨਾ, ਜਿਨ੍ਹਾਂ ਨੇ ਹੁਣ PR ਅਪਲਾਈ ਕਰਨੀ ਸੀ, ਪੁਆਇੰਟ ਨਹੀਂ ਬਣ ਰਹੇ, 530 ਤੋਂ ਪੁਆਇੰਟ ਜਿਹੜਾ ਕਿ ਥੱਲੇ ਨਹੀਂ ਡਿੱਗ ਰਿਹਾ, ਕਿੱਦਾਂ ਕਰੀਏ, ਪੁਆਇੰਟ ਹੀ ਨਹੀਂ ਬਣ ਰਹੇ, ਕਿੱਦਾਂ PR ਮਿਲੂ, ਬੜੀਆਂ ਤਰ੍ਹਾਂ ਦੀਆਂ ਟੈਨਸ਼ਨਾਂ ਹੈਗੀਆਂ। ਸੋ ਜੇ ਆਪਾਂ ਕੀਤੇ ਹੋਣਗੇ ਤਾਂ ਕੁਝ ਵੀ ਨਹੀਂ ਹੋਣਾ। ਐਡਵਾਂਸ ਡਿਪਲੋਮਾ ਜੇ 3 ਸਾਲ ਦੀ ਪੜ੍ਹਾਈ, ਉੱਤੇ 15 ਪੁਆਇੰਟ ਮੈਨੂੰ ਐਕਸਟਰਾ ਮਿਲ ਜਾਣੇ, ਡਿਗਰੀ ਵੀ ਕਰਨੀ ਹੈ, ਉਹਦੇ ਮੈਨੂੰ ਐਕਸਟਰਾ ਪੁਆਇੰਟ ਮਿਲ ਜਾਣੇ। ਸੋ ਅੱਜ ਸਟੂਡੈਂਟ ਨੂੰ ਮੈਂ ਇੱਕ ਐਡਵਾਈਸ ਦੇਣੀ ਆ ਜਿਹੜੀ ਮੈਂ ਹਰ ਬੱਚੇ ਨੂੰ ਦਿੰਦਾ ਵਾਂ ਕਾਫੀ ਪਿਛਲੇ ਲੰਬੇ ਸਮੇਂ ਤੋਂ। ਜੇ Canada ਜਾਣਾ ਵਾ, ਐਸੋਸੀਏਟ ਡਿਗਰੀ ਦਾ ਕੋਰਸ ਲੈ ਕੇ ਜਾਓ। ਐਸੋਸੀਏਟ ਡਿਗਰੀ ਕੋਰਸਿਸ ਕੀ ਆ? ਨਾਰਮਲ ਜਿੱਦਾਂ ਆਪਾਂ ਇੰਡੀਆ 'ਚ ਪੜ੍ਹਦੇ ਨਾ, BA, BCom, BSc ਜਿਹੜੀ ਹੈਗੀ ਆ, ਇਹ ਐਸੋਸੀਏਟ ਡਿਗਰੀ ਕੀ ਆ? ਇਕੁਇਵਲੈਂਟ ਟੂ ਡਿਪਲੋਮਾ ਵਾ। 2 ਸਾਲ ਦਾ ਜਿਹੜਾ ਕੋਰਸ ਹੁੰਦਾ, ਤਕਰੀਬਨ ਬ੍ਰਿਟਿਸ਼ ਕੋਲੰਬੀਆ, BC ਜਿਹੜੀ ਬੱਚਿਆਂ ਦੀ ਮੰਨ ਸਕਦਾ, ਹਰ University, ਹਰ ਕਾਲਜ ਦੇ ਵਿੱਚ ਜਿਹੜਾ ਇਹ ਕੋਰਸ ਪਾਇਆ ਜਾਂਦਾ। ਇਹ ਨਹੀਂ ਕਿ ਪਾਰਟਿਕੂਲਰ ਇੱਕ ਦੋ ਕਾਲਜ ਜਿਹੜੇ ਕਿ ਇਹ ਕੋਰਸ ਦਿੰਦੇ ਆ। ਵੱਖਰੀ ਵੱਖਰੀ ਸਪੈਸ਼ਲਾਈਜੇਸ਼ਨ ਆ, ਬਿਜ਼ਨਸ ਦੇ ਵਿੱਚ ਆ, ਸਾਇੰਸ ਦੇ ਵਿੱਚ ਆ, ਮੈਥਮੈਟਿਕਸ 'ਚ ਆ, ਕੰਪਿਊਟਰ ਸਾਇੰਸ ਵਿੱਚ ਆ, ਬਾਇਓਲੋਜੀ ਦੇ ਵਿੱਚ ਆ, ਮੈਡੀਕਲ ਸਾਇੰਸ ਦੇ ਵਿੱਚ ਆ। ਸੋ ਸਾਰਿਆਂ ਦੇ ਵਿੱਚ ਜਿਹੜੀ ਐਸੋਸੀਏਟ ਡਿਗਰੀ ਹੁੰਦੀ ਆ, ਇਹਦਾ ਫਾਇਦਾ ਕੀ ਆ? ਇਹਦੇ 100% ਕ੍ਰੈਡਿਟ ਟ੍ਰਾਂਸਫਰ ਆ। 2 ਸਾਲ ਪੜ੍ਹ ਕੇ ਤੁਹਾਡੀ ਮਰਜ਼ੀ ਆ, ਚਾਹੇ ਬ੍ਰੇਕ ਲੈ ਕੇ 3 ਸਾਲ ਦਾ Work Permit ਲੈ ਲਓ, ਪੈਸੇ ਕਮਾ ਲਓ, PR ਲੈ ਲਓ। ਹਾਂ, ਜੇ ਦੁਬਾਰਾ ਮਨ 'ਚ ਲੱਗੇ ਕਿ ਮੈਂ ਪੜ੍ਹਨਾ, ਹਾਂ ਤੁਸੀਂ ਪੜ੍ਹ ਸਕਦੇ ਆ, ਤੁਹਾਡੀ ਐਡਮਿਸ਼ਨ ਹੋਏਗੀ ਸਿੱਧਾ ਤੀਜੇ ਸਾਲ। ਜਿਹੜਾ ਫਾਇਦਾ ਹੋਏਗਾ ਪਹਿਲੇ 2 ਸਾਲ ਪੜ੍ਹੇ ਦਾ। ਜੇ ਇਹੀ ਕਿਤੇ ਮੈਂ ਨਾਰਮਲ ਡਿਪਲੋਮਾ ਕੀਤਾ, ਡਿਪਲੋਮਾ ਇਨ ਬਿਜ਼ਨਸ ਨਾਰਮਲ ਜਿਹੇ ਇੰਸਟੀਚਿਊਟ ਤੋਂ, ਕੋਈ ਫਾਇਦਾ ਨਹੀਂ ਹੋਊਗਾ। ਅੱਜ ਜੇ ਮੈਂ ਐਗਜ਼ਾਮਪਲ ਤੁਹਾਨੂੰ ਦਵਾਂ, ਸਾਨੂੰ ਪਤਾ ਕਿ ਡਿਗਰੀ ਵਾਲੇ ਨੂੰ Job ਛੇਤੀ ਮਿਲਦੀ, ਡਿਗਰੀ ਵਾਲੇ ਦੀ ਸੈਲਰੀ ਜ਼ਿਆਦਾ ਹੈਗੀ ਆ। ਸੋ ਜੇ ਅੱਜ ਮੈਂ ਚਾਹਾਂ ਯਾਰ ਮੈਂ ਡਿਗਰੀ ਕਰ ਲੈਂਦਾ, ਸੋ ਇਹ ਵੀ ਨਾ ਕਹਿੰਦੇ ਪੜ੍ਹਾਈ ਦਾ ਇੱਕ ਸਮਾਂ ਵਾ। ਆ ਤੁਹਾਡੇ ਪੇਰੈਂਟਸ ਦੇਖੋ ਲੱਖਾਂ ਰੁਪਏ ਤੁਹਾਡੇ ਤੇ ਲਾ ਰਹੇ, ਦੁਬਾਰਾ ਨਹੀਂ ਪੜ੍ਹਿਆ ਜਾਣਾ। ਹਾਂ, ਜੇ ਸਟੂਡੈਂਟ ਅੱਜ ਹੈਗਾ 18-19 ਸਾਲਾਂ ਦਾ, ਜਦੋਂ ਹੋ ਗਿਆ 25, 26, 27, 28 ਸਾਲ ਦਾ, ਉਹਨੂੰ ਲੱਗੇ ਕਿ ਯਾਰ ਹੁਣ ਡਿਗਰੀ ਕਰ ਲੈਂਦਾ ਮੈਂ, ਬਟ ਉਹਨੂੰ ਲੱਗੇ ਕਿ ਪਹਿਲੇ ਸਾਲ ਤੋਂ ਪੜ੍ਹਨਾ ਪੈਣਾ, 4 ਸਾਲ ਪੜ੍ਹਨਾ ਪੈਣਾ, ਹੁਣ ਤੱਕ ਗੱਡੀ ਦੀਆਂ ਕਿਸ਼ਤਾਂ, ਘਰ ਦੀਆਂ ਕਿਸ਼ਤਾਂ, ਲਾਈਫ ਵੀ ਸ਼ੁਰੂ ਹੋ ਚੁੱਕੀ, ਵਿਆਹ ਵੀ ਹੋ ਚੁੱਕਾ, ਨਹੀਂ ਪੋਸੀਬਲ, ਨਹੀਂ ਪੜ੍ਹਿਆ ਜਾਏਗਾ। ਉਹੀ ਹੋਊਗਾ ਜੋ ਤੁਹਾਡੇ ਇਸ ਵੇਲੇ ਫਾਦਰ ਕਹਿੰਦੇ ਆ, ਮੇਰੇ ਬੱਚੇ ਪੜ੍ਹ ਜਾਣ, ਸਾਡਾ ਤਾਂ ਜਿਹੜਾ ਜੋ ਕੁਝ ਹੋਣਾ ਹੋ ਗਿਆ, ਇਹੀ ਕਿਤੇ ਤੁਹਾਡੇ ਨਾਲ ਨਾ ਕਿਤੇ ਹੋ ਜਾਵੇ। ਬਟ ਹਾਂ, ਐਸੋਸੀਏਟ ਡਿਗਰੀ ਕੀਤੀ ਹੋਵੇ ਤੇ ਜਿਹੜਾ ਮੌਕਾ ਮਿਲੂਗਾ, ਹਾਂ, Direct ਤੀਜੇ ਸਾਲ ਦੀ ਐਡਮਿਸ਼ਨ ਦੇ ਵਿੱਚ। ਸੋ ਇਹਦਾ ਇਹ ਜ਼ਰੂਰ ਫਾਇਦਾ ਹੈਗਾ ਕਿ ਤੀਸਰੇ ਸਾਲ ਦੀ ਐਡਮਿਸ਼ਨ ਜਿਹੜਾ ਹੋ ਸਕਦਾ। ਸੋ ਪਹਿਲੇ 2 ਸਾਲ ਜਿਹੜੇ ਪੜ੍ਹੇ ਆ, ਫਾਇਦਾ ਹੋਊਗਾ। ਸੋ ਨਵੇਂ ਬੱਚਿਆਂ ਨੂੰ ਮੈਂ ਕਹੂੰਗਾ, ਕੋਈ ਵੀ ਕੋਰਸ ਲੈਂਦੇ ਆ, ਇਕੱਲੀ ਐਸੋਸੀਏਟ ਡਿਗਰੀ ਨਹੀਂ, ਜੇ ਤੁਸੀਂ ਐਡਵਾਂਸ ਡਿਪਲੋਮਾ ਵੀ ਲੈਂਦੇ ਆ, ਜੋ ਤਕਰੀਬਨ ਓਨਟਾਰੀਓ ਬੱਚਿਆਂ ਦੀ ਦੂਸਰੀ ਜਿਹੜੀ ਪਸੰਦ ਹੈਗੀ ਆ, ਉੱਥੇ ਜੇ ਤੁਸੀਂ ਲੈਂਦੇ ਆ, ਉੱਥੇ ਦੇ ਵੀ ਜਿਹੜੇ ਓਨਟਾਰੀਓ ਦੇ ਵਿੱਚ ਜਿਹੜੇ ਆ ਐਡਵਾਂਸ ਡਿਪਲੋਮੇ, ਇਹਨਾਂ ਦੇ ਵੀ ਕ੍ਰੈਡਿਟ ਟ੍ਰਾਂਸਫਰ ਜਿਹੜੇ ਕੀ ਆ ਹੋ ਜਾਂਦੇ ਆ ਡਿਗਰੀ ਦੇ ਵਿੱਚ।
ਕਈਆਂ ਨੂੰ 2 ਸਾਲ ਵੇਵ ਆਫ ਹੋ ਜਾਂਦੇ, ਕਈਆਂ ਨੂੰ 3 ਸਾਲ ਵੀ ਵੇਵ ਹੋ ਜਾਂਦੇ ਆ, ਡਿਪੈਂਡ ਕਰਦਾ ਤੁਹਾਡੇ ਕੋਰਸ ਸਿਲੈਕਸ਼ਨ ਦਾ। ਸੋ ਬਹੁਤ ਫਾਇਦੇ ਹੈਗੇ ਆ। ਸੋ ਡਿਪਲੋਮੇ ਦੀ ਰੇਸ ਤੋਂ ਮੈਨੂੰ ਲੱਗਦਾ ਥੋੜਾ ਜਿਹਾ ਬਾਹਰ ਆ ਕੇ, ਕਿਉਂਕਿ ਇਸ ਲਈ ਉਹ ਸਮਾਂ ਚੱਲ ਰਿਹਾ, ਵੀਜ਼ੇ Canada ਆਪ ਆ ਕੇ ਤੁਹਾਡੀਆਂ ਝੋਲੀਆਂ 'ਚ ਪਾ ਰਿਹਾ। ਸੋ ਇਸ ਵੇਲੇ ਜਿਹੜਾ ਇੰਪੋਰਟੈਂਟ ਰੋਲ ਪਲੇ ਕਰ ਰਿਹਾ ਤੁਹਾਡੇ ਏਜੰਟ ਦੀ ਚੋਣ, ਜੋ ਤੁਹਾਨੂੰ ਸਹੀ ਗਾਈਡ ਕਰੇ, ਜੋ ਸਹੀ ਮਕਸਦ ਹੈਗਾ Canada ਪਹੁੰਚ ਕੇ ਆਪਣੀ ਜ਼ਿੰਦਗੀ ਬਣਾਉਣ ਦਾ, ਨਹੀਂ ਤਾਂ ਕਿਤੇ ਨਾ ਕਿਤੇ ਗੱਲਾਂ ਰਹਿ ਜਾਣਗੀਆਂ। ਸੋ ਮੈਂ ਉਮੀਦ ਕਰਦਾ ਇਸ ਵੀਡੀਓ 'ਚ ਤੁਹਾਡੇ ਡਾਊਟ ਜ਼ਰੂਰ ਕਲੀਅਰ ਹੋਏ ਹੋਣਗੇ, ਜਿਹੜੀਆਂ ਚਾਰ ਆਪਸ਼ਨਸ ਦਿੱਤੀਆਂ। ਸੋ ਇੱਥੇ ਹੋਰ ਕਲੀਅਰ ਕਰਦਾ, ਸਰਟੀਫਿਕੇਟ ਆਪਸ਼ਨ 1 ਸਾਲ ਦਾ ਕੋਰਸ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹਦੇ ਵੀਜ਼ਾ ਸਕਸੈਸ ਰੇਟ, ਅੱਗੇ Work Permit ਦੀਆਂ ਆਪਸ਼ਨਸ ਬਹੁਤ ਘੱਟ ਆ। ਸੋ ਇਹ ਕੋਰਸ ਆਪਾਂ ਨਹੀਂ ਲੈਣਾ। ਡਿਪਲੋਮਾ ਬਿਲਕੁਲ 80 ਤੋਂ 90% ਲੈਂਦੇ ਆ, ਲਓ, ਬਟ ਉਹ ਲਓ ਜਿਹਦੇ ਕ੍ਰੈਡਿਟ ਤਾਂ ਘੱਟੋ ਘੱਟ ਦਾ ਟ੍ਰਾਂਸਫਰ ਹੋਣ। ਘੱਟੋ ਘੱਟ ਮੈਂ ਜੇ 2 ਸਾਲ ਪੜ੍ਹਦਾ, ਸਾਲ ਤਾਂ ਮਾਫ ਹੋਵੇ, ਜੇ ਮੈਂ ਇਨ ਫਿਊਚਰ 'ਚ ਬਾਅਦ ਚੋਂ ਵੀ ਕਦੀ ਲੇਟਰ ਔਨ ਡਿਗਰੀ ਕਰਨੀ ਹੋਵੇ। Advance diploma, yes, definitely beneficial ਹੈਗਾ। ਤੁਸੀਂ ਓਨਟਾਰੀਓ 'ਚ ਰਹਿ ਕੇ ਵੀ ਜਿਹੜੀ PR ਜਿਹੜੀ ਕਿ ਤੁਸੀਂ ਅਪਲਾਈ ਕਰ ਸਕਦੇ ਆ ਜੇ ਤੁਸੀਂ ਲੈਂਦੇ ਆ। ਡਿਗਰੀ ਜੇ ਕਰ ਲਓ, ਦੇਰ ਸਵੇਰ ਵੀ ਕਰ ਲਓ ਤੇ ਗੈਪ ਪਾ ਕੇ ਵੀ ਜੇ ਕਰ ਲਓ, ਜੇ ਤੁਸੀਂ ਆਪਣਾ ਪੂਰਾ ਉਹ ਸਾਰਾ ਪਲਾਨ ਕਰਦੇ ਆ ਤੇ ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ। ਲੌਂਗ ਟਰਮ 'ਚ ਜਿਹੜਾ ਕਿ ਤੁਹਾਨੂੰ ਬਹੁਤ ਫਾਇਦਾ ਹੋਏਗਾ। ਸੋ ਇਹ ਉਹ ਗੱਲਾਂ ਵਾ ਜਿਹੜੀ ਮੈਂ ਕਹੂੰਗਾ ਦੁਕਾਨਦਾਰੀ ਤੋਂ ਹਟ ਕੇ, ਜੋ ਘੱਟ ਬੱਚੇ ਸੁਣਨਾ ਚਾਹੁੰਦੇ ਆ, ਬਟ ਹਾਂ, ਉਹ ਵੀ ਬੱਚਿਆਂ ਲਈ ਮੈਂ ਇਹ ਵੀਡੀਓ ਉਸ ਬੱਚਿਆਂ ਵਾਸਤੇ ਜਿਹੜੇ ਚਾਹੁੰਦੇ ਆ ਕਾਸ਼ ਸਾਨੂੰ ਪਹਿਲੋਂ ਪਤਾ ਲੱਗ ਜਾਂਦਾ। ਜੈਨੂਅਨ ਤਰੀਕੇ ਤੇ ਚੱਲਣਾ ਪੈਣਾ, ਪੈਸੇ ਜ਼ਿਆਦਾ ਨਹੀਂ ਲੱਗਣੇ ਹੈਗੇ, ਪੈਸੇ ਤੁਹਾਡੇ ਉਨੇ ਹੀ ਲੱਗਣੇ ਆ, ਬਟ ਤੁਹਾਨੂੰ ਰਾਹ ਜ਼ਰੂਰ ਪਾ ਦੇਣਗੇ। ਹੋਰ ਵੀ ਤੁਹਾਡਾ ਡਾਊਟ ਆ, ਤੁਸੀਂ ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਦੇ ਆਫਿਸ ਜ਼ਰੂਰ ਸਾਨੂੰ ਪਰਸਨਲੀ ਆ ਕੇ ਵੀ ਜਿਹੜਾ ਕੀ ਆ ਮਿਲ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।